ਜਾਣ ਲਈਏ, ਅਰਦਾਸ ਚੌਂ ਅੱਖਰਾਂ ਦਾ ਸੁਮੇਲ ਹੈ ਤੇ ਅਰਦਾਸ ਦਾ ਮਹੱਤਵ ਕੀ ਹੈ। ਅਸੀਂ ਸਾਧ ਸੰਗਤ ਦੇ ਵਿੱਚ ਪਹੁੰਚੇ ਹਾਂ ਤੇ ਇੱਥੋਂ ਕੁਝ ਅੰਦਰ ਵਸਾ ਕੇ ਲੈ ਕੇ ਜਾਈਏ। ਅਰਦਾਸ ਦੇ ਚਾਰ ਅੱਖਰ ਹਨ: ਆੜਾ, ਰਾਰਾ, ਦੱਦੇ, ਕੰਨਾ, ਸੱਸਾ। ਹਾਲਾਂਕਿ ਕੰਨਾ ਇੱਕ ਅਲਫ ਹੈ, ਇਹਨੂੰ ਅੱਖਰ ਦੇ ਵਿੱਚ ਨਹੀਂ ਮੰਨਿਆ ਜਾਂਦਾ, ਪਰ ਜੇਕਰ ਦੇਖੀਏ ਅਲਫ ਸਮੇਤ ਪੰਜ ਅੱਖਰ ਹਨ। ਸਾਹਿਬ ਮਹਾਰਾਜ ਜੀ ਆਖਦੇ ਇਹਨਾਂ ਚਾਰਾਂ ਅੱਖਰਾਂ ਦੇ ਵਿੱਚ ਵਿਦਵਾਨ ਜੀ ਨੇ ਲਿਖਿਆ, ਕਹਿੰਦੇ ਪਹਿਲਾ ਅੱਖਰ ਹੈ ਆੜਾ। ਆੜੇ ਦਾ ਅਰਥ ਹੈ, ਜੇਕਰ ਅੰਤਰੀਵ ਜਾ ਕੇ ਦੇਖੀਏ ਤੇ ਆੜੇ ਦਾ ਅਰਥ ਹੈ ਜਿਸ ਗੁਰੂ ਅੱਗੇ ਤੂੰ ਅਰਦਾਸ ਕਰਦਾ ਪਿਆ ਹੈ ਉਹ ਗੁਰੂ ਅੰਤਰਜਾਮੀ ਹੈ, ਅੰਦਰ ਦੀਆਂ ਜਾਣਨ ਵਾਲਾ ਹੈ। ਘਟ ਘਟ ਕੇ ਅੰਦਰ ਕੀ ਜਾਣਤ, ਘਟ ਘਟ ਤੋਂ ਭਾਵ ਹੈ ਦਿਲ ਦਿਲ ਦੀਆਂ ਜਾਣਨ ਵਾਲਾ। ਮਹਾਰਾਜ ਸਾਹਿਬ ਵਿਦਵਾਨ ਜੀ ਨੇ ਲਿਖਿਆ ਸਤਿਗੁਰੂ ਅੱਗੇ ਅਰਦਾਸ ਕਰਦੇ ਤੇ ਦੂਸਰਾ ਅਕਸ਼ਰ ਹੈ ਰਾਰਾ। ਰਾਰੇ ਦਾ ਅਰਥ ਹੈ ਰਖਵਾਲਾ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਬੜੇ ਹੀ ਪਵਿੱਤਰ ਸ਼ਬਦ ਬਖਸ਼ਿਸ਼ ਕੀਤੇ ਹਨ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਸਤਿਗੁਰੂ ਰਾਖੋ ਰਾਖਣਹਾਰ ਦਿਆਲਾ, ਨਾਨਕ ਕੇ ਘਰ ਗੋਲੇ। ਔਰ ਵੀ ਬੜੇ ਸ਼ਬਦ ਹਨ ਜਿਨ੍ਹਾਂ ਦੁਆਰਾ ਸਾਨੂੰ ਸਮਝਾਉਣਾ ਕੀਤਾ ਹੈ ਸਤਿਗੁਰੂ ਸਾਡਾ ਰਾਖਾ ਹੈ ਔਰ ਉਸੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਤੋਂ ਹੀ ਮੰਗਣਾ ਹੈ। ਅਗਲਾ ਅਕਸ਼ਰ ਹੈ ਦੱਦਾ। ਮਹਾਰਾਜ ਸਾਹਿਬ ਜੀ ਨੇ ਆਖਿਆ ਦੱਦੇ ਤੋਂ ਭਾਵ ਹੈ ਦਾਤਾਂ ਵੰਡਣ ਵਾਲਾ। ਔਰ ਇਸ ਸੰਸਾਰ ਦੇ ਵਿੱਚ ਇੱਕੋ ਇੱਕ ਅਕਾਲ ਪੁਰਖ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਦਰਬਾਰ ਐਸਾ ਹੈ ਜਿਹੜਾ ਹਰੇਕ ਇਨਸਾਨ ਦਰ ਆਏ ਨੂੰ ਦਾਤਾਂ ਵੰਡਦਾ ਪਿਆ ਹੈ। ਅਕਿਰਤ ਘਨ ਜਿਹੜਾ ਆਖਦਾ ਹੈ ਮੈਂ ਰੱਬ ਨੂੰ ਨਹੀਂ ਮੰਨਦਾ, ਅਕਿਰਤ ਘਨ ਜਿਹੜਾ ਆਖਦਾ ਹੈ ਮੈਂ ਗੁਰੂ ਨੂੰ ਨਹੀਂ ਮੰਨਦਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਵਿਲੱਖਣਤਾ ਇਹ ਵੈ, ਸਤਿਗੁਰੂ ਉਸ ਅਕਿਰਤ ਘਨ ਦੀਆਂ ਵੀ ਝੋਲੀਆਂ ਭਰਦੇ ਪਏ ਨੇ। ਸਤਿਗੁਰੂ ਉਸ ਅਕਿਰਤ ਘਨ ਨੂੰ ਵੀ ਮਹਾਰਾਜ ਰਿਜ਼ਕ ਦਿੰਦੇ ਪਏ ਹਨ। ਮਹਾਰਾਜ ਸਾਹਿਬ ਜੀ ਦਾ ਪਵਿੱਤਰ ਸ਼ਬਦ ਹੈ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਦੱਦੇ ਦਾ ਅਰਥ ਹੈ ਦਾਤਾਂ ਵੰਡਣ ਵਾਲਾ। ਤੇ ਸੰਸਾਰੀ ਭੰਡਾਰਿਆਂ ਦੇ ਵਿੱਚੋਂ ਕੋਈ ਵੰਡਦਾ ਪਿਆ ਹੋਵੇ ਤੇ ਉਹ ਕਿਸੇ ਨਾ ਕਿਸੇ ਨੂੰ ਵੰਡਦਾ ਵੰਡਦਾ ਭੁੱਲ ਜਾਂਦਾ ਹੈ, ਪਰ ਅਕਾਲ ਪੁਰਖ ਮਹਾਰਾਜ ਇੰਨੇ ਵੱਡੇ ਦਾਤਾਰ ਹਨ, ਦੇਂਦਾ ਰਹੈ ਨਾ ਚੁੱਕੈ ਭੋਗ। ਮਹਾਰਾਜ ਇਨਸਾਨ ਨੂੰ ਦਿੰਦੇ ਰਹਿੰਦੇ ਹਨ, ਕਦੇ ਵੀ ਕਿਸੇ ਇਨਸਾਨ ਨੂੰ ਭੁੱਲਦੇ ਨਹੀਂ ਹਨ। ਸਾਹਿਬ ਮਹਾਰਾਜ ਇੱਕ ਦੇ ਵਾਢਿਓਂ ਸਾਰੇ ਹੀ ਜੀਵਾਂ ਨੂੰ ਦਿੰਦੇ ਹਨ। ਅਗਲਾ ਅਕਸ਼ਰ ਹੈ ਸੱਸਾ।
ਤੇ ਸੱਸੇ ਤੋਂ ਭਾਵ ਹੈ ਸਹਾਰਾ। ਮਹਾਰਾਜ ਸਾਹਿਬ ਕਹਿੰਦੇ, ਜਦੋਂ ਤੂੰ ਆਪਣੇ ਪੁੱਤਰਾਂ ਧੀਆਂ ਦੇ ਦਰਵਾਜ਼ੇ ਖਟਖਟਾ ਲਏ ਹੋਣ, ਤੈਨੂੰ ਕੋਈ ਮੁਸੀਬਤ ਪਈ ਹੋਵੇ ਤੇ ਉਹਨਾਂ ਦਰਵਾਜ਼ਾ ਨਾ ਖੋਲ੍ਹਿਆ ਹੋਵੇ, ਜਦੋਂ ਤੂੰ ਆਪਣੇ ਮਿੱਤਰਾਂ ਨੂੰ, ਜਿਨ੍ਹਾਂ ਨੂੰ ਆਖਦਾ ਸੀ ਇਹਦੇ ਨਾਲ ਮੇਰੀ ਮੇਰੀ ਬੜੀ ਮਿੱਤਰਤਾਈ ਹੈ, ਉਹਨਾਂ ਦੇ ਜਾ ਦਰਵਾਜ਼ੇ ਬੂਹੇ ਖੜਕਾਏ ਹੋਣ, ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ ਹੋਵੇ। ਸੱਚ ਇਹ ਵੈ, ਦੁਨੀਆ ਦਾ ਹਰੇਕ ਦਰਵਾਜ਼ਾ ਖੜਕਾ ਕੇ ਥੱਕ ਚੁੱਕਿਆ ਹੋਵੇਂ, ਧੰਨ ਗੁਰੂ ਨਾਨਕ ਦੇ ਦਰਬਾਰ ਦਾ ਦਰਵਾਜ਼ਾ ਆਣ ਕੇ ਖਟਖਟਾਈ, ਸਤਿਗੁਰੂ ਤੈਨੂੰ ਬਾਂਹ ਪਕੜ ਕੇ ਤੇਰੀ ਪੈਜ ਰੱਖ ਲਏਗਾ। ਆਖੋ ਸਤਨਾਮ। ਸਤਿਗੁਰੂ ਸਤਿਗੁਰੂ ਤੇਰੀਆਂ ਝੋਲੀਆਂ ਇਸ ਪਵਿੱਤਰ ਦਰਬਾਰ ਤੋਂ ਭਰ ਕੇ ਤੋਰੇਗਾ। ਸਾਡਾ ਵਿਸ਼ਾ ਇਹ ਹੈ, ਅਸੀਂ ਅਰਦਾਸ ਤੇ ਸਦਾ ਹੀ ਨਿਰਭਰ ਰਹਿਣਾ ਹੈ।